ਚੱਲ ਕਰ, ਚੱਲ ਤੂੰ ਕਰ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਲੱਗਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਹੈਗਾ ਇਹ ਸੰਡੇ ਦਾ ਹੈਗਾ ਇਹ ਦਿਨ ਤੇ ਹੁਣ ਛੇ ਵਜੇ ਦਾ ਹੈਗਾ ਟਾਈਮ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਮੇਲਾ ਦੇਖਣ ਤੇ ਤੁਹਾਨੂੰ ਵੀ ਆਪਾਂ ਅੱਜ ਮੇਲਾ ਦਿਖਾਵਾਂਗੇ। ਤੇ ਸਾਡੀ ਸਾਰੀ ਫੈਮਿਲੀ ਅੱਜ ਚੱਲੀ ਆ ਮੇਲਾ ਦੇਖਣ ਤੇ ਅਸੀਂ ਨਾਲ ਨਾ ਰੇਖਾ ਨੂੰ ਵੀ ਲੈ ਕੇ ਚੱਲੇ ਆ ਮੇਲਾ ਦੇਖਣ ਵਾਸਤੇ। ਇਹ ਵੀ ਹੁਣ ਤਿਆਰ ਹੋ ਕੇ ਆ ਗਈ ਹੈ। ਆਪਾਂ ਨੇ ਹੁਣ ਇਹਨੂੰ ਘਰਾਂ ਕਾਹਨੂੰ ਛੱਡ ਕੇ ਜਾਣਾ ਵਿਚਾਰੀ ਹੈ। ਮੈਂ ਕਿਹਾ ਚੱਲ ਇਹਨੂੰ ਵੀ ਅੱਜ ਆਪਾਂ ਮੇਲਾ ਦਿਖਾਉਨੇ ਆ। ਦੇਖੋ ਇਹਨੇ ਅੱਜ ਕਿੰਨੀ ਟੌਰ ਕੱਢੀ ਹੋਈ ਹੈ।
ਇੱਕ ਤੇਗ ਇੱਕ ਤਲਵਾਰ ਗੁਰੂ ਨਾਨਕ ਸਾਹਿਬ ਦੇ ਘਰ ਦੀ ਪੀਰ ਦੀ ਹੈ, ਉੱਥੇ ਇੱਕ ਪੀਰ ਇਹ ਬਹੁ ਬਚਨ ਉੱਥੇ ਪੀਰੀ ਤੇ ਪੀਰੀ ਕਹਿ ਦਿਆਂਗੇ ਕੀਤੀ। ਤੇ ਦੁਨਿਆਵੀ ਸਰੋਕਾਰ ਉਹਨਾਂ ਦੇ ਹੱਲ ਲਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੂਸਰੀ ਦੂਸਰੀ ਤਲਵਾਰ, ਦੂਸਰੀ ਤੇਗ। ਗੁਰਸਿੱਖੋ, ਤੁਹਾਡੇ ਦੁਨਿਆਵੀ ਸਰੋਕਾਰਾਂ ਦੇ ਲਈ ਤੇ ਗੁਰਸਿੱਖਾਂ ਨੂੰ ਇਹ ਕਹਿ ਦਿੱਤਾ ਕਿ ਤੁਸੀਂ ਘੋੜੇ ਲਿਆਓ। ਹੁਣ ਕੁਝ ਇੱਕ ਇਤਿਹਾਸਕਾਰਾਂ ਨੇ ਲਿਖਿਆ, ਉਹ ਆਪਣੇ ਨਜ਼ਰੀਏ ਨਾਲ ਲਿਖਦੇ ਨੇ। ਉਹ ਮੈਂ ਟੂ the point ਗੱਲ ਕਰਨੀ ਤੇ ਸੁਭਾਏ ਮਾਨ ਸਨ। ਉਸ ਵਕਤ ਵੀ ਗੁਰਸਿੱਖ ਅਰਬ ਦੇਸ਼ਾਂ ਦੇ ਵਿੱਚ, ਇਹ ਇਸਲਾਮੀਅਤ ਦੇ ਦੇਸ਼, ਇਸਲਾਮ ਦੇ ਦੇਸ਼।
ਉੱਥੇ ਵੀ ਚੱਲਦੇ ਆ।
ਰੌਣਕ ਹੋ ਜਾਊ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਕੱਢ ਕੁੜਤੇ ਦੇ, ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਖਜੋਰੀਆਂ। ਆ ਲੈ ਫੜ, ਆ ਲੈ ਫੜ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਖਜੋਰੀਆਂ। ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਲੱਠੇ ਦੀ ਚਾਦਰ, ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਓ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਨੀ ਮੈਂ ਇੱਥੇ ਤੇ ਮਾਹੀ ਮੇਰਾ ਦੂਰੇ, ਨੀ ਮੈਂ ਇੱਥੇ ਤੇ ਮਾਹੀ ਮੇਰਾ ਦੂਰੇ, ਉਹ ਕੀਤੀ ਜਿੰਦੜੀ ਮੇਰੀ ਮਜਬੂਰੇ। ਇਹ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਓ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਚੰਨ ਵੇ ਕੇ ਉੱਤੇ ਲੈ ਕੇ ਅੰਬਰਸੀਆਂ, ਗਲ ਪਾ ਕੇ ਵਾਸਕਟ ਕਾਲੀ ਮੁਰੱਬਿਆਂ ਵਾਲੀ ਕਿ ਸ਼ੌਂਕਣ, ਓਏ ਹੋਏ ਕਿ ਸ਼ੌਂਕਣ ਮੇਲੇ ਦੀ। ਚੰਨ ਵੇ, ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਪੈਰ ਧੋ ਕੇ ਝਾਂਜਰਾਂ ਪਾਉਂਦੀ ਮੇਲ ਦੀ ਆਉਂਦੀ ਕਿ ਸ਼ੌਂਕਣ, ਓਏ ਹੋਏ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਉੱਤੇ ਲੈ ਕੇ ਅੰਬਰਸੀਆਂ, ਗਲ ਪਾ ਕੇ ਵਾਸਕਟ ਕਾਲੀ ਮੁਰੱਬਿਆਂ ਵਾਲੀ ਕਿ ਸ਼ੌਂਕਣ, ਓਏ ਹੋਏ ਕਿ ਸ਼ੌਂਕਣ ਮੇਲੇ ਦੀ। ਚੰਨ ਵੇ, ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਪੈਰ ਧੋ ਕੇ ਝਾਂਜਰਾਂ ਪਾਉਂਦੀ ਮੇਲ ਦੀ ਆਉਂਦੀ ਕਿ ਸ਼ੌਂਕਣ, ਓਏ ਹੋਏ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਉੱਤੇ ਲੈ ਕੇ ਅੰਬ ਰਸੀਆ, ਗਲ ਪਾ ਕੇ ਵਾਸ ਕੱਟ ਗਾਲੀ ਮੁਰੱਬਿਆਂ ਵਾਲੀ ਕਿ ਸ਼ੌਂਕਣ, ਓਏ ਹੋਏ ਕਿ ਸ਼ੌਂਕਣ ਮੇਲੇ ਦੀ। ਚੰਨ ਵੇ, ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਪੈਰ ਧੋ ਕੇ ਝਾਂਜਰਾਂ ਪਾਉਂਦੀ ਮੇਲ ਦੀ ਆਉਂਦੀ ਕਿ ਸ਼ੌਂਕਣ, ਓਏ ਹੋਏ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕਿ ਘੱਗਰਾ ਵੀ ਜੱਜ ਦਾ, ਲੱਕ ਗੋਰੀ ਦਾ ਮਰੋੜੇ ਖਾਵੇ, ਪੇਸ਼ ਨਾ ਜਾਵੇ ਕਿ ਸ਼ੌਂਕਣ, ਓਏ ਹੋਏ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕਿ ਲੱਡੂਆਂ ਦਾ ਭਾ ਪੁੱਛਦੀ, ਚੰਨ ਵੇ, ਚੰਨ ਵੇ ਕਿ ਲੱਡੂਆਂ ਦਾ ਭਾ ਪੁੱਛਦੀ, ਚੰਨ ਚੜਿਆ ਸ਼ਹਿਰ ਵਿੱਚ ਸਾਰੇ, ਛੁਪ ਗਏ ਤਾਰੇ ਕਿ ਸ਼ੌਂਕਣ, ਓਏ ਹੋਏ ਕਿ ਸ਼ੌਂਕਣ ਮੇਲੇ ਦੀ। ਚੰਨ ਵੇ, ਚੰਨ ਵੇ ਕਿ ਸ਼ੌਂਕਣ ਮੇਲੇ ਦੀ।
ਰੌਣਕ ਹੋ ਜਾਊ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਕੱਢ ਕੁੜਤੇ ਦੇ, ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਗੱਡੀ ਲੰਘ ਜਾਂਦਾ, ਸੰਗਤ ਆਉਂਦੀ ਆ।